ਕੀ ਸਮਾਂ ਨਹੀਂ ਹੈ? 12 ਘੰਟਿਆਂ ਦਾ ਸਫ਼ਰ ਘਟਾ ਕੇ 4 ਘੰਟੇ ਕਰ ਦਿੱਤਾ ਗਿਆ ਹੈ, ਫਿਰ ਵੀ ਆਦਮੀ ਕਹਿੰਦਾ ਹੈ ਸਮਾਂ ਨਹੀਂ ਹੈ। 12 ਲੋਕਾਂ ਦਾ ਪਰਿਵਾਰ 2 ਲੋਕਾਂ ਤੱਕ ਘਟਾ ਦਿੱਤਾ ਗਿਆ ਹੈ, ਫਿਰ ਵੀ ਆਦਮੀ ਕਹਿੰਦਾ ਹੈ ਸਮਾਂ ਨਹੀਂ ਹੈ। ਜੋ ਸੁਨੇਹਾ ਪਹਿਲਾਂ 4 ਹਫ਼ਤਿਆਂ ਵਿੱਚ ਮਿਲਦਾ ਸੀ, ਹੁਣ 4 ਸਕਿੰਟਾਂ ਵਿੱਚ ਮਿਲਦਾ ਹੈ, ਫਿਰ ਵੀ ਆਦਮੀ ਕਹਿੰਦਾ ਹੈ ਸਮਾਂ ਨਹੀਂ ਹੈ। ਦੂਰ ਬੈਠੇ ਵਿਅਕਤੀ ਦਾ ਚਿਹਰਾ ਦੇਖਣ ਲਈ 1 ਸਾਲ ਲੱਗ ਜਾਂਦਾ ਸੀ, ਅੱਜ ਉਹ ਸਕਿੰਟਾਂ ਵਿੱਚ ਦੇਖਿਆ ਜਾ ਸਕਦਾ ਹੈ, ਫਿਰ ਵੀ ਕਹਿੰਦਾ ਹੈ ਕਿ ਸਮਾਂ ਨਹੀਂ ਹੈ। ਘਰ ਵਿੱਚ ਚੜ੍ਹਨ ਉਤਰਨ ਵਿੱਚ ਜੋ ਸਮਾਂ ਅਤੇ ਮਿਹਨਤ ਲੱਗਦੀ ਸੀ, ਹੁਣ ਲਿਫਟ ਦੁਆਰਾ ਸਕਿੰਟਾਂ ਵਿੱਚ ਖਤਮ ਹੋ ਜਾਂਦੀ ਹੈ, ਫਿਰ ਵੀ ਆਦਮੀ ਕਹਿੰਦਾ ਹੈ ਸਮਾਂ ਨਹੀਂ ਹੈ। ਉਹ ਆਦਮੀ ਜੋ ਪਹਿਲਾਂ ਘੰਟਿਆਂ ਬੱਧੀ ਬੈਂਕ ਦੀ ਕਤਾਰ ਵਿੱਚ ਖੜ੍ਹਾ ਰਹਿੰਦਾ ਸੀ, ਹੁਣ ਉਹ ਆਪਣੇ ਮੋਬਾਈਲ ਤੇ ਸਕਿੰਟਾਂ ਵਿੱਚ ਲੈਣ ਦੇਣ ਕਰ ਸਕਦਾ ਹੈ, ਫਿਰ ਵੀ ਆਦਮੀ ਕਹਿੰਦਾ ਹੈ ਸਮਾਂ ਨਹੀਂ ਹੈ। ਸਿਹਤ ਜਾਂਚ ਜੋ ਹਫ਼ਤਿਆਂ ਪਹਿਲਾਂ ਕੀਤੀ ਜਾਂਦੀ ਸੀ, ਹੁਣ ਘੰਟਿਆਂ ਵਿੱਚ ਹੋ ਜਾਂਦਾ ਹੈ, ਫਿਰ ਵੀ ਆਦਮੀ ਕਹਿੰਦਾ ਹੈ ਸਮਾਂ ਨਹੀਂ ਹੈ। ਐਕਟਿਵਾ ਚਲਾਉਂਦੇ ਸਮੇਂ ਇੱਕ ਹੱਥ ਵਿੱਚ ਹੈਂਡਲ ਅਤੇ ਦੂਜੇ ਵਿੱਚ ਮੋਬਾਈਲ ਹੁੰਦਾ ਹੈ, ਕਿਉਂਕਿ ਉਸ ਨੂੰ ਰੁਕ ਕੇ ਗੱਲ ਕਰਨੀ ਪੈਂਦੀ ਹੈ, ਕਿਉਂਕਿ ਸਮਾਂ ਨਹੀਂ ਹੈ। ਜਦੋਂ ਟ੍ਰੈਫਿਕ ਜਾਮ ਹੁੰਦਾ ਹੈ, ਅਸੀਂ ਦੋ ਲੇਨ ਪਾਰ ਕਰਦੇ ਹਾਂ ਅਤੇ ਤੀਜੀ ਲੇਨ ਬਣਾਉਂਦੇ ਹਾਂ, ਕਿਉਂਕਿ ਸਮਾਂ ਨਹੀਂ ਹੈ। ਡਿਊਟੀ ਲਈ ਸਮਾਂ ਨਹੀਂ ਹੁੰਦਾ, ਕਿਤਾਬ ਪੜ੍ਹਨ ਦਾ ਸਮਾਂ ਨਹੀਂ ਹੁੰਦਾ, ਮਾਪਿਆਂ ਨੂੰ ਬੁਲਾਉਣ ਦਾ ਸਮਾਂ ਨਹੀਂ ਹੁੰਦਾ, ਕੁਦਰਤ ਦਾ ਆਨੰਦ ਲੈਣ ਦਾ ਸਮਾਂ ਨਹੀਂ ਹੁੰਦਾ। ਸਾਡੇ ਸਾਰਿਆਂ ਕੋਲ ਸਮਾਂ ਨਹੀਂ ਹੁੰਦਾ, ਪਰ ਮਾਈਨੇਜ਼ ਬੋਸ਼ੀ IPL ਦੇਖਣ ਦਾ ਸਮਾਂ ਹੈ, Netflix ਲਈ ਸਮਾਂ ਹੈ, ਬੇਕਾਰ ਰੀਲਾਂ ਲਈ ਸਮਾਂ ਹੈ, ਰਾਜਨੀਤੀ ਤੇ ਚਰਚਾ ਕਰਨ ਦਾ ਸਮਾਂ ਹੈ, ਪਰ ਆਪਣੇ ਲਈ ਸਮਾਂ ਨਹੀਂ ਹੈ। ਦੁਨੀਆ ਆਸਾਨ ਹੋ ਗਈ ਹੈ, ਗਤੀ ਵਧ ਗਈ ਹੈ, ਤਕਨਾਲੋਜੀ ਨੇੜੇ ਆ ਗਈ ਹੈ, ਦੂਰੀਆਂ ਮਿਟ ਗਈਆਂ ਹਨ, ਸਹੂਲਤਾਂ ਵਧੀਆਂ ਹਨ, ਮੌਕੇ ਵਧੇ ਹਨ, ਪਰ ਮਨੁੱਖ ਨੇ ਸਮਾਂ ਨਹੀਂ ਕਹਿ ਕੇ ਆਪਣੇ ਆਪ ਨੂੰ ਦੂਰ ਕਰ ਲਿਆ ਹੈ। ਚੁੱਪ ਕੇ ਬੈਠ ਕੇ ਗੱਲ ਕਰਨ ਲਈ, ਆਪਣੇ ਆਪ ਨੂੰ, ਆਪਣੇ ਆਪ ਨੂੰ ਸਮਝਣ ਲਈ ਜਾਂ ਕੁਝ ਸਮੇਂ ਲਈ ਹੱਸਣ ਲਈ ਇੱਕ ਪਲ ਸਮਾਂ ਨਹੀਂ ਹੁੰਦਾ। ਅਤੇ ਫਿਰ ਇੱਕ ਦਿਨ ਸਮਾਂ ਇੰਜ ਹੀ ਬੀਤ ਜਾਂਦਾ ਹੈ। ਆਖਰੀ ਪਲ ਤੇ ਸਾਨੂੰ ਅਹਿਸਾਸ ਹੁੰਦਾ ਹੈ, ਸਮਾਂ ਸੀ, ਪਰ ਸਾਡੇ ਕੋਲ ਸਮਾਂ ਨਹੀਂ ਹੁੰਦਾ। ਇਹ ਕਹਿ ਕੇ ਅਸੀਂ ਜੀਣਾ ਭੁੱਲ ਗਏ ਹਾਂ। ਇਸ ਲਈ ਅੱਜ ਹੀ ਫੈਸਲਾ ਕਰੋ, ਆਪਣੇ ਲਈ ਕੁਝ ਸਮਾਂ ਬਚਾਓ, ਰਿਸ਼ਤਿਆਂ ਨੂੰ ਕੁਝ ਸਮਾਂ ਦਿਓ, ਮਨ ਲਈ ਕੁਝ ਸਮਾਂ ਜੀਓ, ਸ਼ਾਂਤੀ ਲਈ, ਜ਼ਿੰਦਗੀ ਦੇ ਸਾਰ ਲਈ ਜੀਓ, ਕਿਉਂਕਿ ਸਮਾਂ ਨਹੀਂ ਹੁੰਦਾ ਇਹ ਸੱਚ ਨਹੀਂ ਹੈ। ਇਹ ਸਿਰਫ ਇੱਕ ਆਦਤ ਬਣ ਗਈ ਹੈ ਅਤੇ ਇਸ ਨੂੰ ਬਦਲਣ ਦੀ ਲੋੜ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ ਤੇ ਆਪਣੇ ਸਾਰੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਸਾਡੇ ਚੈਨਲ ਤੇ ਆਉਣ ਲਈ ਧੰਨਵਾਦ।